ਕੈਨੇਡਾ ਵਿੱਚ ਸ਼ਰਨ ਮੰਗਣ ਲਈ ਅਰਜ਼ੀਆਂ ਦੇਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਸੰਖਿਆ ਸਾਲ 2023 ਵਿੱਚ ਨਾਟਕੀ ਢੰਗ ਨਾਲ ਵਧਦੀ ਦਿਖਾਈ ਦਿੱਤੀ। ਸਰਕਾਰੀ ਅੰਕੜੇ ਦਰਸਾਉਂਦੇ ਹਨ ਕਿ ਇਸ ਸਾਲ ਇਹ ਹੋਰ ਵਧਣ ਜਾ ਰਹੀ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੁਆਰਾ ਵਾਧੇ ਨੂੰ ਚਿੰਤਾਜਨਕ ਰੁਝਾਨ ਕਹਿਣ ਤੋਂ ਬਾਅਦ ਇਹ ਆਇਆ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਸਿਟੀਜ਼ਨਸ਼ਿਪ ਕੈਨੇਡਾ ਦੁਆਰਾ ਗਲੋਬਲ ਨਿਊਜ਼ ਨੂੰ ਪ੍ਰਦਾਨ ਕੀਤਾ ਗਿਆ ਡੇਟਾ ਸਾਲ 2018 ਤੋਂ 23 ਤੱਕ ਅਧਿਐਨ ਪਰਮਿਟਾਂ ਦੇ ਲੋਕਾਂ ਦੀਆਂ ਸ਼ਰਨ ਮੰਗਣ ਦੀਆਂ ਅਰਜ਼ੀਆਂ ਦਾ ਇੱਕ ਟੁੱਟਣਾ ਦਰਸਾਉਂਦਾ ਹੈ। ਸਾਲ 2023 ਵਿੱਚ ਸਟੱਡੀ ਪਰਮਿਟ ਵਾਲੇ ਕੁੱਲ 13,075 ਵਿਦਿਆਰਥੀਆਂ ਨੇ ਸ਼ਰਨ ਦੇ ਦਾਅਵੇ ਕੀਤੇ। ਇਹ ਸੰਖਿਆ ਸਾਲ 2022 ਵਿੱਚ ਦੇਖੇ ਗਏ 5290 ਨਾਲੋਂ ਦੁੱਗਣੀ ਸੀ। ਸਾਲ 2018 ਵਿੱਚ ਇਹ ਸੰਖਿਆ 2230 ਸੀ। ਇਹ ਸੰਖਿਆ 2019 ਵਿੱਚ ਵੱਧ ਕੇ 4040 ਹੋ ਗਈ। ਸਾਲ 2020 ਵਿੱਚ 3000 ਨੂੰ ਪਾਰ ਕਰ ਗਈ। ਸਾਲ 2020 ਵਿੱਚ 3000 ਤੱਕ ਡਿੱਗਣ ਤੋਂ ਪਹਿਲਾਂ ਫਿਰ 2021 ਵਿੱਚ 3425 ਤੱਕ ਥੋੜ੍ਹੀ ਵੱਧ ਗਈ। ਮਾਰਕ ਮਿਲਰ ਨੇ ਦੱਸਿਆ ਕਿ ਦਾਅਵੇਦਾਰ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਨੂੰ ਕੈਨੇਡਾ ਵਿੱਚ ਪਿਛਲੇ ਦਰਵਾਜ਼ੇ ਦਾਖਲ ਹੋਣ ਲਈ ਵਰਤ ਰਹੇ ਹਨ। ਅਕਸਰ ਉਹਨਾਂ ਦੀਆਂ ਟਿਊਸ਼ਨ ਫੀਸਾਂ ਨੂੰ ਘਟਾਉਣ ਲਈ ਮਿਲਰ ਨੇ ਪੋਸਟ ਸੈਕੰਡਰੀ ਸੰਸਥਾਵਾਂ ਨੂੰ ਆਪਣੀ ਸਕਰੀਨਿੰਗ ਅਤੇ ਨਿਗਰਾਨੀ ਅਭਿਆਸਾਂ ਵਿੱਚ ਸੁਧਾਰ ਕਰਨ ਲਈ ਕਿਹਾ। ਕੈਨੇਡਾ ਵਿੱਚ ਵੱਧ ਰਹੀ ਸੰਖਿਆ ਅਤੇ ਸਪਸ਼ਟ ਤੌਰ ਤੇ ਬਹੁਤ ਚਿੰਤਾਜਨਕ ਹੈ ਕਿ ਇਸ ਦੇਸ਼ ਵਿੱਚ ਆਉਣ ਵਾਲੇ ਲੋਕਾਂ ਦੀ ਸੰਖਿਆ ਸਿਧਾਂਤਕ ਤੌਰ ਤੇ ਰਹਿਣ ਅਤੇ ਉਹਨਾਂ ਦੀਆਂ ਟਿਊਸ਼ਨ ਫੀਸਾਂ ਦਾ ਭੁਗਤਾਨ ਕਰਨ ਦੀ ਉਚਿਤ ਵਿੱਤੀ ਸਮਰੱਥਾ ਦੇ ਨਾਲ, ਜੋ ਕੈਨੇਡੀਅਨਾਂ ਦੇ ਭੁਗਤਾਨ ਨਾਲੋਂ 4 ਗੁਣਾ ਹੈ। ਮੰਤਰੀ ਨੇ ਅੱਗੇ ਕਿਹਾ, ਇਸ ਸਾਲ ਅਗਸਤ ਵਿੱਚ ਕੈਨੇਡਾ ਵਿੱਚ ਸ਼ਰਨਾਰਥੀ ਸਥਿਤੀ ਲਈ ਅਰਜ਼ੀ ਦੇਣ ਵਾਲੇ ਵਿਦਿਆਰਥੀ ਵੀਜ਼ਾ ਜਾਂ ਸਟੱਡੀ ਪਰਮਿਟ ਐਕਸਟੈਂਸ਼ਨ ਦੇ 1800 ਤੋਂ ਵੱਧ ਦਾਅਵੇਦਾਰਾਂ ਦੇ ਨਾਲ ਸਭ ਤੋਂ ਵੱਧ ਦਾਅਵਿਆਂ ਦੀ ਗਿਣਤੀ ਆਈ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਮੰਗਲਵਾਰ ਨੂੰ ਕਿਹਾ ਕਿ ਕੈਨੇਡਾ ਦੀ ਨੈਤਿਕ ਜ਼ਿੰਮੇਵਾਰੀ ਹੈ ਕਿ ਉਹ ਹਿੰਸਾ ਅਤੇ ਅਤਿਆਚਾਰ ਤੋਂ ਭੱਜਣ ਵਾਲਿਆਂ ਨੂੰ ਪਨਾਹ ਦੇਣ, ਪਰ ਇਹ ਯਕੀਨੀ ਬਣਾਉਣ ਕਿ ਸਿਸਟਮ ਦੀ ਦੁਰਵਰਤੋਂ ਨਾ ਹੋਵੇ। ਇਹ ਕਾਰਨ ਸਾਡੀ ਸਮਰੱਥਾ ਦਾ ਮਤਲਬ ਹੈ ਕਿ ਸਾਨੂੰ ਸਹੀ ਢੰਗ ਨਾਲ ਪਛਾਣ ਕਰਨ ਦੇ ਯੋਗ ਹੋਣ ਦੀ ਲੋੜ ਹੈ, ਸਾਨੂੰ ਕਿਸ ਨੂੰ ਵੱਧ ਮਦਦ ਦੇਣ ਦੀ ਲੋੜ ਹੈ, ਅਸਲ ਵਿੱਚ ਸ਼ਰਨ ਮੰਗਣ ਵਾਲਾ ਕੌਣ ਹੈ। ਹੋਰ ਲੋਕ ਕੈਨੇਡੀਅਨ ਸਥਾਈ ਨਿਵਾਸ ਜਾਂ ਨਾਗਰਿਕਤਾ ਹਾਸਲ ਕਰਨ ਲਈ ਸ਼ਾਰਟਕਟ ਵਜੋਂ ਸ਼ਰਨ ਦੇ ਰਸਤੇ ਦੀ ਦੁਰਵਰਤੋਂ ਕਰਦੇ ਹਨ। ਟਰੂਡੋ ਨੇ ਸੰਯੁਕਤ ਰਾਸ਼ਟਰ 'ਚ ਪੱਤਰਕਾਰਾਂ ਨੂੰ ਕਿਹਾ ਕਿ ਸਾਨੂੰ ਇਸ ਵਿਰੁੱਧ ਪਿੱਛੇ ਹਟਣ ਦੀ ਲੋੜ ਹੈ। IRCC ਦੇ ਬੁਲਾਰੇ ਨੇ ਮੀਡੀਆ ਨੂੰ ਇੱਕ ਬਿਆਨ ਵਿੱਚ ਦੱਸਿਆ ਕਿ ਸੰਘਰਸ਼ ਅਤੇ ਸੰਕਟਾਂ ਦੀ ਵੱਧ ਰਹੀ ਸੰਖਿਆ ਕਾਰਨ ਸ਼ਰਨ ਦੇ ਦਾਅਵਿਆਂ ਵਿੱਚ ਵਾਧਾ ਹੋਇਆ ਹੈ ਤੇ ਵੱਖ-ਵੱਖ ਕਾਰਨਾਂ ਕਰਕੇ ਅਰਜ਼ੀਆਂ ਵਿੱਚ ਹਰ ਮਹੀਨੇ ਉਤਰਾਅ ਚੜ੍ਹਾਅ ਆਉਂਦਾ ਹੈ। ਬੁਲਾਰੇ ਨੇ ਅੱਗੇ ਲਿਖਿਆ ਹੈ ਕਿ ਕਾਨੂੰਨ ਦੇ ਤਹਿਤ ਕੈਨੇਡਾ ਵਿੱਚ ਸ਼ਰਨ ਲੈਣ ਵਾਲਾ ਕੋਈ ਵੀ ਵਿਅਕਤੀ ਨਿਰਪੱਖ ਵਿਵਹਾਰ ਦਾ ਹੱਕਦਾਰ ਹੈ। ਹਾਲਾਂਕਿ ਇਸ ਗੱਲ ਦੀ ਕੋਈ ਗਰੰਟੀ ਨਹੀਂ ਹੈ ਕਿ ਦਾਅਵੇਦਾਰ ਨੂੰ ਕੈਨੇਡਾ ਵਿੱਚ ਰਹਿਣ ਦੀ ਇਜਾਜ਼ਤ ਦਿੱਤੀ ਜਾਵੇ। ਅਤੇ ਹੁਣ ਕੈਨੇਡਾ ਵਿੱਚ ਸ਼ਰਨ ਲਈ ਅਰਜ਼ੀ ਦੇਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਸੰਖਿਆ ਸਾਲ 2023 ਵਿੱਚ ਨਾਟਕੀ ਢੰਗ ਨਾਲ ਵਧੀ ਅਤੇ ਇਸ ਸਾਲ ਸਰਕਾਰੀ ਅੰਕੜਿਆਂ ਅਨੁਸਾਰ ਇਹ ਸੰਖਿਆ ਹੋਰ ਵਧਣ ਜਾ ਰਹੀ ਹੈ। ਉੱਥੇ ਹੀ ਮਾਰਕ ਮਿਲਰ ਦਾ ਕਹਿਣਾ ਹੈ ਕਿ ਵੱਧ ਰਹੀ ਸੰਖਿਆ ਸਪਸ਼ਟ ਤੌਰ ਤੇ ਚਿੰਤਾਜਨਕ ਹੈ।